ਸੋ ਇਸ ਕਰਕੇ ਇਹ ਲੜਾਈ ਜਿੱਤ ਤੱਕ ਲੈ ਕੇ ਜਾਵਾਂਗੇ। ਔਰ ਦੂਸਰੀ ਬੇਨਤੀ ਆ, ਜੇ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣੀਆਂ ਹੈਗੀਆਂ ਵਾ, ਜੇ ਮੋਦੀ ਸਰਕਾਰ ਨੂੰ ਮੰਗਾਂ ਮਨਾਉਣ ਲਈ ਮਜਬੂਰ ਕਰਨਾ ਹੈਗਾ, ਤੇ ਪੰਜਾਬ ਦੇ 13,000 ਪਿੰਡਾਂ ਦੇ ਲਾਗੋਂ ਦੀ ਜਿੱਥੋਂ ਜਿੱਥੋਂ ਰੇਲ ਲਾਈਨ ਨਿਕਲ ਰਹੀ ਆ, ਉਸ ਰੇਲ ਲਾਈਨ ਨੂੰ ਤੁਸੀਂ 12 ਤੋਂ ਲੈ ਕੇ 3 ਵਜੇ ਤੱਕ ਜਾਮ ਕਰਨਾ। ਲੱਖਾਂ ਲੋਕ, ਲੱਖਾਂ ਲੋਕ, ਲੱਖਾਂ ਲੋਕ ਨਿਕਲਣੇ ਚਾਹੀਦੇ ਆ। ਤੁਸੀਂ ਰੇਲ ਫਾਟਕ ਦੇਖਿਓ, ਰੇਲ ਫਾਟਕ ਤੋਂ ਬਗੈਰ ਨਹੀਂ ਜਾਮ ਲਾਉਣਾ, ਰੇਲ ਸਟੇਸ਼ਨ ਤੇ ਰੇਲ ਫਾਟਕ। ਔਰ ਮੈਂ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਬੇਨਤੀ ਕਰਦਾ, ਸਟੇਸ਼ਨਾਂ ਦੇ ਭਾਈ ਲੰਗਰ ਲੈ ਜਾਓ, 3 ਘੰਟੇ ਯਾਤਰੀ ਪਰੇਸ਼ਾਨ ਨਾ ਹੋਣ। ਔਰ ਹਰਫ ਚੀਮਾ ਜੀ ਮੋਰਚੇ 'ਚ ਪਹੁੰਚੇ, ਪਹਿਲੋਂ ਬੱਬੂ ਮਾਨ ਜੀ ਪਹੁੰਚੇ, ਗਾਇਕਾਂ, ਪੰਜਾਬ ਦੇ ਗਾਇਕ ਜਿਵੇਂ ਅੰਦੋਲਨ ਦਾ ਸਾਥ ਦੇ ਰਹੇ, ਮੈਂ ਉਹਨਾਂ ਦਾ ਧੰਨਵਾਦੀ ਹਾਂ। ਰਹਿੰਦੇ ਗਾਇਕਾਂ ਨੂੰ ਫਿਰ ਅਪੀਲ ਕਰਦਾ ਵੀ ਅੰਦੋਲਨ ਦਾ ਸਾਥ ਦਿਓ। ਅੰਮ੍ਰਿਤਸਰ ਜ਼ਿਲ੍ਹੇ ਵਿੱਚ ਦੇਵੀ ਦਾਸਪੁਰਾ, ਜਿੱਥੇ ਮੈਂ ਮੌਜੂਦ ਹੋਊਂਗਾ, ਇੱਥੇ ਲੱਖਾਂ ਵਰਗਾ ਇਕੱਠ ਕਰਨਾ। ਅੰਮ੍ਰਿਤਸਰ ਵਾਲਿਓ, ਤਗੜੇ ਹੋ ਜਾਓ, ਹੋਰ ਪੁਆਇੰਟ ਵੀ ਤੁਹਾਨੂੰ ਦੱਸਾਂਗੇ। ਤਗੜੇ ਹੋ ਕੇ ਜਿਹੜਾ ਵਾ ਰੇਲ ਰੋਕੋ ਕਾਮਯਾਬ ਕਰਕੇ ਮੋਦੀ ਦੀਆਂ ਏਜੰਸੀਆਂ ਦੀਆਂ ਸਾਰੀਆਂ ਚਾਲਾਂ ਫੇਲ ਕਰ ਦਈਏ।